ਤਿੰਨ ਮਹੀਨੇ ਤੋਂ ਇਹ ਸਹਾਰੇ ਤੋਂ ਬਿਨਾਂ ਬਿਲਕੁਲ ਵੀ ਨਹੀਂ ਸੀ ਚੱਲ ਪਾਉਂਦੇ।
ਤਿੰਨ ਮਹੀਨੇ ਹੋ ਗਏ। ਕੀ ਹੋਇਆ ਸੀ ਇਹਨਾਂ ਨੂੰ? ਇਹਨਾਂ ਦੇ ਕੌਣ ਆਇਆ ਨਾਲ? ਅੱਛਾ, ਤਿੰਨ ਮਹੀਨੇ ਤੋਂ
ਇਹ ਬਿਨਾਂ ਸਹਾਰੇ ਤੋਂ ਚੱਲ ਨਹੀਂ ਸੀ ਸਕਦੇ।
ਹੂੰ।
ਤੇ ਜਦੋਂ ਇਹ ਡਾਕਟਰ ਕੋਲ ਜਾਂਦੇ ਸੀ ਤਾਂ ਡਾਕਟਰ ਕਹਿ ਰਹੇ ਸੀ ਇਹਨਾਂ ਦਾ ਜਿਹੜਾ ਖੂਨ ਹੈ ਉਹ ਬਹੁਤ ਜ਼ਿਆਦਾ ਸੰਘਣਾ ਹੈ, ਜਿਸ ਕਰਕੇ ਇਹਨਾਂ ਨੂੰ ਲਗਾਤਾਰ ਦਵਾਈ ਖਾਣੀ ਪਏਗੀ ਤੇ ਫਿਰ ਇਹ ਚੱਲਣਗੇ।
ਹਾਂ। ਹੂੰ। ਹਾਂ।
ਇਹ ਭਾਈ ਦੱਸ ਰਹੇ ਨੇ ਕਿ ਬਹੁਤ ਸਾਰੀਆਂ ਦਵਾਈਆਂ ਲਾਈਆਂ ਪਰ ਕੋਈ ਵੀ ਫਰਕ ਨਹੀਂ ਪਿਆ।
ਹੂੰ।
ਪਰ ਅੱਜ ਜਿੱਦਾਂ ਹੀ ਐਮਰਜੈਂਸੀ ਵਿੱਚ ਇਹ ਰੂਮ ਵਿੱਚ ਗਏ ਤੇ ਮਹਾ ਸਾਮਰਥ
ਔਰ ਸੰਤ ਜੀ, ਜੋ ਤੁਹਾਡੇ ਵੱਲੋਂ ਸ਼ਬਦ ਦਿੱਤੇ ਗਏ ਸੀ, ਉਹੀ ਮਸਾ, ਉਹੀ ਸ਼ਬਦ ਇਹਨਾਂ ਤੇ ਇੰਪਾਰਟ ਕੀਤੇ ਗਏ ਔਰ ਉਸੇ ਟਾਈਮ ਚੱਲਣਾ।
ਮੈਂ ਮੈਂ ਸੁਣੋ, ਪੁੱਛੋ ਇਹਨਾਂ ਨੂੰ ਕੀ
ਜੈ ਮਸੀਹ ਮੰਮਾ ਜੀ ਨੂੰ, ਜੈ ਮਸੀਹ ਪਾਪਾ ਜੀ ਨੂੰ, ਸਾਰੀ ਆਈ ਕਲੀਸਿਆ ਨੂੰ ਜੈ ਮਸੀਹ। ਤਿੰਨ ਮਹੀਨੇ ਹੈਗੇ ਬਹੁਤ ਬਿਮਾਰ ਰਹਿੰਦੇ ਸੀ, ਇਹਨਾਂ ਕੋਲ ਤੁਰਿਆ ਨਹੀਂ ਜਾਂਦਾ ਸੀ ਜੀ। ਮੇਰੀ ਵਾਈਫ ਕਹਿੰਦੀ ਤੂੰ ਚੱਲ ਮਹਾਂਅਭਿਸ਼ੇਕ ਵਿੱਚ ਚਲੀਏ ਆਪਾਂ। ਇਹ ਕਹਿੰਦਾ ਮੈਂ ਨਹੀਂ ਜਾਣਾ ਮਹਾਂਅਭਿਸ਼ੇਕ ਵਿੱਚ, ਮੈਂ ਨਹੀਂ ਜਾਣਾ ਮਹਾਂਅਭਿਸ਼ੇਕ ਤੇ। ਉਹ ਕਹਿੰਦੀ ਇੱਕ ਵਾਰੀ ਭਾਊ ਜੀ ਚੱਲਦੇ ਰਹੋ, ਅਸੀਂ ਤੁਹਾਡੇ ਕੋਲ ਕੁਝ ਲੈਣਾ ਨਹੀਂ, ਨਾ ਤੁਹਾਡੇ ਕੋਲ ਜ਼ਮੀਨ ਲੈਣੀ, ਨਾ ਹਿੱਸਾ ਲੈਣਾ, ਸਿਰਫ ਇੱਕ ਵਾਰੀ ਮਹਾਂਅਭਿਸ਼ੇਕ ਵਿੱਚ ਚਲੇ ਚੱਲੋ, ਉਹਦੇ ਬਾਅਦ ਤੁਹਾਡੀ ਮਰਜ਼ੀ, ਜਾਓ ਚਾਹੇ ਨਾ ਜਾਓ।
ਹੂੰ।
ਪਹਿਲੀ ਵਾਰ ਮੈਂ ਇਹਨੂੰ ਲੈ ਕੇ ਆਏ, ਗੱਡੀ ਵਿੱਚ ਪਾ ਕੇ ਬਿਠਾ ਕੇ ਲਿਆਏ। ਇਹ ਇੱਥੇ ਪਹਿਲੀ ਵਾਰ ਆਇਆ ਤੇ ਤੁਸੀਂ ਪ੍ਰਾਰਥਨਾ ਕੀਤੀ, ਇਹਨੂੰ ਮੂੰਹ ਵਿੱਚ ਤੇਲ ਪਾਇਆ ਵਾਲੇ ਤੇ ਦੌੜਨ ਲੱਗ ਪਏ ਜੀ।
ਜੀ।